ਥੋੜਾ ਟਾਈਮ ਖੜਨਾ।
ਮੈਂ ਕੱਦੂ ਚ ਰੇੜ ਮਾਰ।
ਆ ਜਾ ਆ ਜਾ। ਹਾਂ,
ਹਾਂ, ਉਹ ਕਿੱਧਰ ਗਿਆ ਡੈਡੀ, ਕਿੱਧਰ ਗਿਆ? ਉੱਥੇ ਲੈ ਜਾ ਫਿਰ ਗੱਡੀ, ਉੱਥੇ ਮੈਂ ਢੋਲੀ ਚੱਕਣੀ ਸੌਖੀ ਹੋਊ।
ਉੱਥੇ ਏਡੀ ਦੂਰ ਨਹੀਂ ਮੁੜਨੀ ਬਈ, ਇੱਥੇ ਹੀ ਲੈ ਜਾ, ਛੋਟੀ ਤਾਂ ਢੋਲੀ।
ਉੱਥੇ। ਹੈਗਾ ਹੀ ਥਾਂ ਉੱਥੇ।
ਬਸ ਬਾਈ
ਛੋਟੀ ਹੋਈ ਟੋਲੀ ਆ ਬਾਈ।
ਢੋਲੀ ਆ।
ਬਾਈ ਮੈਂ ਕੱਦੂ ਚ।
ਕੋਈ ਨਹੀਂ, ਅਸੀਂ ਚੱਕ ਕੇ ਧਰ
ਹੈਂ? ਹਾਂ ਹਾਂ,
ਹੈਂ, ਕੱਦੂ
ਲਈ ਏਡੀ।
ਵੜ ਕੱਦੂ ਚ ਹੀ ਵੜਨਾ, ਹੋਰ ਕਿੱਥੇ। ਉਹ ਸੀ ਪਾਪਾ ਦੇਖੋ ਉਹਦੇ।
ਪਤਾ ਦੇਖ ਲਿਆ ਮੈਂ, ਚਲਾ ਲਾ।
ਕਿਰਨ ਦੀ ਬਾਗੀ ਆ ਬਈ।
ਹਾਂ ਹਾਂ, ਜਾ ਭੱਜ ਜਾ ਭੱਜ ਜਾ ਭੱਜ ਜਾ ਭੱਜ
ਹੈਂ,
ਹੋ ਗਿਆ।
ਜਾ। ਚੱਪਲਾਂ ਉਰੇ ਲਾ ਜਾ।
ਬਸ ਚੱਪਲਾਂ ਉਰੇ ਲਾ ਲਾ।
ਗਾਹਾਂ ਲੈ ਕੇ ਗਿਆ ਗੱਡੀ।
ਇਹ ਉਧਰ ਨਹਿਰ ਤੇ ਨਾ ਖੜਾ ਹੋਵੇ ਮੋਟਰਸਾਈਕਲ।
ਕਿੱਥੋਂ ਆ?
ਓਏ ਉਧਰ ਮਿੱਟੀ ਪਾ ਰੱਖੀ ਹੈ ਨਾ ਉਹਨੇ ਵੀ।
ਉਹ ਤਾਂ ਵਗ ਗਿਆ ਹੋਊ। ਇੱਕ ਉਹ ਖੜਾ ਮੋਟਰਸਾਈਕਲ ਉਹਨਾਂ ਦੇ ਕੋਠੇ ਕੋਲੇ।
ਹਾਂ, ਉਹ ਖੜਾ, ਉਹ ਅੰਕਲ ਦਾ ਉਹ ਮੋਟਰਸਾਈਕਲ, ਉਹ ਅੰਕਲ ਦਾ ਉਹ ਉਹਦਾ।
ਲਓ ਜੀ, ਖੇਤ ਪਹੁੰਚ ਗਏ ਆਪਾਂ ਤੇ ਝੋਨਾ ਦੇਖੋ ਲੱਗ ਗਿਆ ਆਪਣੇ।
ਗੋਪੀ ਦਾ ਤਾਂ ਹੈ।
ਆਹ ਦੇ ਇੱਧਰ ਤਾਂ ਉਹ ਉਧਰ ਪੌਦ ਪੱਟੀ ਜਾਂਦੇ ਆਪਣੇ, ਇਹ ਆਹ ਪੌਦ ਪੱਟੀ ਜਾਂਦੇ ਆ।
ਆਹ ਆਪਣੀ ਨੇ।
ਆਹ ਸੀਗਾ ਇੱਧਰ, ਇੱਧਰ ਆਹ
ਬੰਦ ਕਰ ਲੈ।
ਉਹ ਕਿੱਧਰ ਟੱਪ ਗਿਆ ਯਾਰ?
ਉਹਦੇ ਫਿਰ ਵਗ ਗਿਆ।
ਉਹ ਹੌਲੀ ਜਿਹੀ ਤਾਂ
ਆਹ।
ਕਿਹੜਾ ਆਪਣੀ ਝੋਨਾ ਲਾਉਂਦੇ ਨੇ।
ਮੈਂ ਕੱਦੂ ਚ ਵਗ ਜਾ।
ਹਾਂ, ਕਹੀ ਤੇ ਨਹੀਂ ਵੜ ਜਾ।
ਹੋਰ ਆ ਕੱਦੂ ਨਹੀਂ ਤਾਂ ਹੈਗੇ ਨੇ ਉਹ, ਇਹ ਬਾਜੂ ਵਾਲਾ ਵਾਹਣ ਹੈ।
ਲਓ ਜੀ, ਆ ਕੇ ਪਹੁੰਚ ਗਏ ਆਪਾਂ ਖੇਤ। ਖੇਤ ਦਾ ਵਿਊ ਚੈੱਕ ਕਰੋ। ਚੱਲ ਚੱਲ ਚੱਲ, ਚੱਪਲਾਂ ਲਾ ਲਾ ਕਰਾਂ, ਮੈਂ ਵੀ ਆਉਂਗੀ। ਪੱਕੀ ਗੱਲ ਆ। ਲੈ ਮੋਟਰ ਚੱਲੀ ਜਾਂਦੀ ਹੈ ਜੀ ਆਪਣੀ। ਆ ਗਏ ਬਾਈ, ਆ ਗਏ।
ਕੀ ਕਹਿਣਾ?
ਵੀਡੀਓ ਬਣਾ ਲਓ, ਕਹਿੰਦੇ ਝੋਨਾ ਲਾਉਂਦੇ ਸੀ।
ਉੱਥੇ ਹੀ ਚੱਲੀ, ਭਾਂਡੇ ਇੱਥੇ ਨੇ ਇਹਨਾਂ ਦੇ।
ਭਾਂਡੇ ਕਿੱਥੇ ਆ ਬਾਈ, ਭਾਂਡੇ? ਹਾਂ, ਚੌਲ ਫਿਰ ਕਾਹ ਚ ਖਾਓਗੇ? ਕਹਿੰਦੇ ਭਾਂਡੇ 'ਚ ਹੀ ਖਾਵਾਂਗੇ। ਉੱਤਮ ਉਹ ਵੜ ਗਿਆ। ਦੇਖੋ ਆਪਾਂ ਪਾਣੀ ਛੱਡਿਆ ਹੋਇਆ ਆਪਣਾ, ਇੱਥੇ ਲਾਉਣ ਲੱਗ ਰਹੇ ਨੇ ਝੋਨਾ।
ਬਣਾ ਦੇ ਭਾਬੀ ਇਹਨਾਂ ਦੀ ਵੀਡੀਓ।
ਸਾਰੀਆਂ ਦੀ ਬਣਾਉਂਗੀ,
ਹਾਂ, ਚੜਾ ਦੇ ਨੈਟ ਤੇ।
ਨੈਟ ਤੇ ਚੜਦੀ ਆ ਇਹ।
ਹੋਰ ਪੁੱਤਰਾ ਠੀਕ ਹੈ?
ਉੱਤਮ ਤਾਂ ਵੜ ਗਿਆ ਜੀ ਝੋਨੇ ਦੇ ਵਿੱਚ। ਵਿਊ ਚੈੱਕ ਕਰੋ ਪਹਿਲਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੰਨਾ ਕੁ ਲਾਤਾ ਝੋਨਾ?
ਦੇਖ ਲੈ ਕਿੰਨਾ ਕੁ ਲੱਗ ਗਿਆ।
ਗਰਮੀ ਕਿੰਨੀ ਕਾ?
ਬਹੁਤ।
ਬਹੁਤ
ਗਰਮੀ ਦਾ ਤਾਂ ਨਾਂ ਹੀ ਨਾ ਲੈ।
ਗਰਮੀ ਵਾਲੀ ਸੀ ਅੱਜ ਹਨਾ, ਹੁਣ ਠੀਕ ਹੋ ਗਿਆ ਮੌਸਮ ਹਨਾ।
ਹਾਂ। ਹਾਂ, ਬਾਬੇ ਦੀ ਕੜਾਈ ਲਾਤੀ ਨਾ,
ਹਾਂ ਹਾਂ, ਲਾਤੀ, ਲੈ ਕੇ ਆਏ ਆ, ਤਾਂ ਹੀ ਠੰਡਾ ਹੋ ਗਿਆ, ਗੱਲ ਸਹੀ ਆ।
ਤਾਂ ਹੀ ਮੌਸਮ ਠੀਕ ਹੋ ਗਿਆ।
ਚੱਲ ਉੱਤਮ ਲਾ ਝੋਨਾ। ਓਏ ਉੱਤਮ, ਚੱਕ ਗੁੱਟੀ ਇੱਕ,
ਸਿੱਖ ਰਿਹਾ ਮੈਂ ਇਹ।
ਸਿੱਖ ਸਿੱਖ ਸਿੱਖ, ਗੁੱਟੀ ਚੱਕ ਲਾ। ਆਹ ਦੇ ਲਾਈ ਜਾਂਦੇ ਐਵੇਂ ਲਾ,
ਉਹ ਇੱਕ ਇੱਕ ਲਾਉਂਦੇ ਨੇ, ਪੰਜ ਪੰਜ ਲਾਉਣਾ।
ਇੱਕ ਇੱਕ ਹੀ ਲਾਉਣਾ ਹੁੰਦਾ।
ਪਤਾ ਪੰਜ ਪੰਜ ਲਾਉਣਾ, ਉਹ ਜ਼ਿਆਦਾ ਅੱਗੂ ਫਿਰ ਪੰਜ ਪੰਜ ਲਾਉਣ ਨਾਲ।
ਉਹ ਭਾਂਡੇ ਲੈਣ ਗਿਆ ਬਾਈ, ਉਰੀ ਲੈ ਆ, ਇੱਥੇ ਹੀ ਨੇ ਸਾਰੇ।
ਕੋਲੇ ਆ ਕੇ ਉਹ ਪੱਕ ਗਿਆ, ਸਾਹਿਬ ਪੱਕ ਗਿਆ।
ਉਹ ਕਹਿੰਦਾ ਮੈਂ ਮੋਬਾਈਲ ਫੜਾਇਆ, ਮੈਂ ਉਹਨੂੰ ਬਾਗ ਨਾ ਜਾਵੇ ਕਹਿੰਦਾ।
ਇੱਥੇ ਆ ਉੱਤਮ, ਉਰੇ ਆ ਕੇ ਲਾ ਦੇ। ਆ ਦੇ, ਆ ਖਾਲੀ ਪਈ ਆ ਜਗ੍ਹਾ।
ਨਹੀਂ ਨਹੀਂ, ਪਹਿਲਾਂ ਫੜਾਇਆ ਵੀ ਵਾਧੂ ਲਾ ਦਾਂਗੇ।
ਉਰੇ ਇੱਥੇ ਆ ਦੇ। ਹਾਂ ਦੇਖ ਲਾ, ਇੱਕ ਇੱਕ ਡਾਲ ਕਰਕੇ ਲਾਉਂਦੇ ਆ।
ਲਾਓ ਵਾਰੀ ਵਾਰੀ ਝੋਨਾ।
ਉਹ ਸੀ ਆਪਣਾ ਟਰੈਕਟਰ ਦੀ ਵਾਹੀ ਜਾਂਦੇ ਨੇ।
ਉਹ ਭਾਈ ਦਾ ਛੋਟੇ
ਪੱਠੇ ਤਾਂ ਆਪਣੇ ਬਹੁਤ ਵੱਡੇ ਵੱਡੇ ਹੋਏ ਪਏ ਨੇ ਹਨਾ।
ਪੱਠੇ ਤਾਂ ਹੋਰ ਬਹੁਤ ਖੜੇ ਨੇ, ਊਂ ਲੇਟ ਵਾਢਾ ਲਾਇਆ ਇਹਨਾਂ ਨੇ।
ਹਾਂ,
ਉਹ ਦੇਖ,
ਸੌਖਾ ਲੱਗਦਾ ਗਾ ਔਖਾ।
ਸਤਿ ਸ੍ਰੀ ਅਕਾਲ ਭੈਣੇ।
ਇੱਕ ਮਹੀਨਾ, ਇੱਕ ਮਹੀਨਾ।
ਇੱਕ ਦਿਹਾੜੀ ਲਾ ਲੈ। ਲਾਤ ਲੈ, ਪਤਾ ਲੱਗ ਜੂ।
ਇੱਕ ਦਿਹਾੜੀ, ਇੱਕ ਦਿਹਾੜੀ ਇਹ ਅੱਧੇ ਸਕਿੰਟ ਦੇ ਵਿੱਚ ਭੱਜ ਲੂਗਾ ਇਹ ਤਾਂ। ਬਹੁਤ ਔਖਾ ਬਈ ਝੋਨਾ ਲਾਉਣਾ।
ਸਹੀ ਲਾਈ ਜਾਂਦਾ।
ਹੂੰ, ਚੱਲ ਚੱਲ ਲਾ ਦੇ, ਤੇਰੇ ਵਾਲਾ ਤਾਂ ਫੁੱਲ ਬੂਝਾ ਮਾਰੂਗਾ ਜਦ ਤੂੰ ਲਾਏਂਗਾ।
ਮੈਂ ਜ਼ਿਆਦਾ ਅੰਦਰ ਦਬੋ।
ਚੱਲ ਗੁਰਮੇਲੋ ਝੋਨਾ ਲਾ ਕਰਾ।
ਵਿੱਚ ਵੜ ਕੇ
ਹਾਂ,
ਆ ਤਾਂ ਨਹੀਂ।
ਆਹ ਦੇਖੋ ਜੀ ਖਾਲ ਦਾ ਚੱਲਦਾ ਪਾਣੀ, ਖਾਲ 'ਚ ਪਾਣੀ ਦੇਖ ਕਿਵੇਂ ਚੱਲੀ ਜਾਂਦਾ।
ਸਹੀ ਲਾਉਣਾ।
ਰੌਣਕ ਖੇਤਾਂ 'ਚ ਪੂਰੀ।
ਆ ਜਾ ਕਰੋ ਰੋਜ਼ ਹੀ।
ਰੋਜ਼ ਹੀ ਰੋਜ਼ ਉਹਨੂੰ ਜੀ ਤਾਂ ਕਰਦਾ, ਕੋਈ ਲੈ ਕੇ ਨਹੀਂ ਆਉਂਦਾ ਸਾਨੂੰ।
ਹੋਰ। ਤੁਸੀਂ ਆਪ ਹੀ ਆਇਆ ਕਰ ਗੱਡੀ ਤੇ।
ਗੱਡੀ ਤੇ ਆਪ ਗੱਡੀ ਤੇ ਆ ਨਹੀਂ ਸਕਦੇ ਅਸੀਂ।
ਕਿਉਂ?
ਬਾ ਫਿਰ ਚੱਕ ਹੀ ਲੈ ਕੇ ਜਾਣੀਆਂ ਪਵਾਂਗੀਆਂ। ਚਲਾਉਣੀ ਤਾਂ ਆਉਂਦੀ ਆ, ਫਿਰ ਅਜੇ ਉਨੀ ਐਕਸਪਰਟ ਨਹੀਂ ਨਾ ਹੈਗੇ।
ਹੌਲੀ ਹੌਲੀ ਲੈ ਆਇਆ ਕਰ ਤੇ ਜਾ ਨਾ ਜਾਵੀਂ।
ਕਿੱਧਰ ਦੀ ਜਾਈਏ? ਇੱਧਰ ਜਾਣਾ ਮੈਂ, ਐ ਟੱਪ ਕੇ
ਆ ਜਾ, ਉੱਥੇ ਹੀ ਚੱਲਾਂਗੇ, ਕੋਈ ਤੇ
ਇੱਧਰ ਲੈ ਕੇ ਆਵਾਂ ਫੈਮਿਲੀ ਕਿ ਇੱਧਰ ਹੀ ਖਾਵਾਂਗੇ?
ਉੱਥੇ। ਮੈਂ ਤਾਂ ਉੱਧਰ ਪ੍ਰਦੀਪ ਕੰਨੀ ਜਾ ਕੇ ਆਉਂਦੀ ਸੀ ਮੜਾ।
ਚੱਕਰ ਨਹੀਂ। ਫਿਰ ਤੂੰ ਉੱਧਰ ਦੀ ਜਾਣਾ।
ਕਿੱਧਰ ਦੀ ਆ?
ਇੱਧਰ ਦੀ।
ਇੱਧਰ ਦੀ ਹੈ ਨਹੀਂ ਰਸਤਾ,
ਨਾ ਨਾ ਨਾ, ਇੱਧਰ ਦੀ ਨਹੀਂ, ਇੱਧਰ ਦੀ ਜਾ।
ਕਿੱਲਾ ਬਾਹਰ ਲਾਤਾ ਅੱਜ।
1.5 ਕਿੱਲੇ ਲਾਉਣੇ ਤਾਂ।
ਇੱਥੋਂ ਦੀ ਲੰਘ ਹੁੰਦਾ,
ਨਹੀਂ,
ਗਰਮੀ ਵਾਲੀ।
ਗਰਮੀ ਬਾਹਲੀ
ਇੱਧਰ ਦੀ ਖਾਲ ਤੇ ਡਿੱਗ ਪੈਣਗੀ।
ਵਿੱਚ ਦੀ ਖਾਲ ਤੇ ਲੰਘ ਜਾਂਦੀ ਆ।
ਅੱਜ ਬਾਹਲੀ ਜ਼ਿਆਦੀ,
ਹੈ।
ਗਾਰੇ ਨੂੰ ਡਿੱਗ ਜਾਏਗੀ
ਅੱਜ ਬਾਹਲੀ ਜ਼ਿਆਦੀ।
ਕੁਛ ਨਹੀਂ ਹੁੰਦਾ,
ਆ
ਬੈਠੇ ਰਹਿ।
ਕੁਛ ਨਹੀਂ ਹੁੰਦਾ।
ਅੱਜ ਹੀ ਬਾਹਲੀ
ਸੜਕ ਸੜਕ ਵਗ ਜਾਣਾ।
ਇਹ ਨਹੀਂ, ਇਹ ਵਗ ਜਾਂਦੇ, ਮਸਾ ਦਾ ਟਾਈਮ ਆਇਆ।
ਪਾਣੀ 'ਚ ਭੱਜੀ ਜਾਂਦੀ ਹੈ।
ਇੱਥੋਂ ਆ ਵੱਟ ਕੱਢ
ਵੱਟ ਤੇ ਚੱਲ ਪੈਂਗੀ।
ਹਾਂ ਹਾਂ, ਇਹ ਤਾਂ ਮੈਂ ਜੱਟਾਂ ਦੀ ਕੁੜੀ ਆ, ਬਾਣੀਆਂ ਦੀ ਨਹੀਂ ਹੈਗੀ।
ਚੱਲ ਚੱਲ, ਚੱਕ ਦੇ ਰੇਸ ਕਰ।
ਚਲੇ ਵਧੀਆ, ਸੌਖਾ ਹੈਗਾ ਝੋਨਾ ਲਾਉਣਾ ਮੁੰਡਾ ਵੀ।
ਸੌਖਾ ਕਹਿੰਦਾ ਕੇਰੇ ਹੀ ਲੱਗਦਾ ਸੌਖਾ।
ਮੈਂ ਕਿਹਾ ਤੂੰ ਚੱਲਣਾ ਤਾਂ ਪਤਾ
ਇਹ ਇੱਕ ਦਿਹਾੜੀ ਲਾਊਗਾ ਸਾਡੇ ਨਾਲ।
ਇਹ ਐਤਵਾਰ ਨੂੰ ਛੁੱਟੀ ਐ, ਇਹਨੂੰ ਸਵੇਰੇ ਭੇਜ ਦਾਂਗੇ, ਐਤਵਾਰ ਨੂੰ ਸਵੇਰੇ ਭੇਜ ਦਾਂਗੇ।
ਕੱਲ ਕੱਲ ਉਹ ਮਿਲਿਆ।
ਦੇਖੋ ਜੀ ਖੇਤਾਂ ਦੇ ਨਜ਼ਾਰੇ, ਕਿਆ ਬਾਤਾਂ ਨੇ ਖੇਤਾਂ ਦੀਆਂ, ਸੱਚੀ ਬਹੁਤ ਮਜ਼ਾ ਆਉਂਦਾ। ਸ਼ਾਮ ਦਾ ਟਾਈਮ ਹੋ ਗਿਆ, ਗਰਮੀ ਘਟ ਗਈ, ਨਹੀਂ ਤਾਂ ਗਰਮੀ ਬਹੁਤ ਜ਼ਿਆਦਾ ਸੀ। ਆਹ ਨਜ਼ਾਰੇ ਨਹੀਂ ਕਿਤੇ ਵੀ ਲੱਭਣੇ ਹੈਗੇ ਜਿਹੜੇ ਇੱਥੇ ਨੇ। ਆਪਾਂ ਪ੍ਰਦੀਪ ਕੋਲੇ ਜਾਂਦੇ ਆ, ਪ੍ਰਦੀਪ ਬਾਣ ਬਾਈ ਜਾਂਦੇ ਨੇ। ਆਹ ਖੜੇ ਆ ਟਰੈਕਟਰ।
ਇੱਥੇ ਹੀ ਰੱਖਣਾ, ਇੱਥੇ ਰੱਖੋ, ਫੇਰ ਸਹੀ ਇੱਧਰ ਦੀ ਉਹ ਫਿਰ ਟੇਢੀ ਦੇ ਵਿੱਚ ਪੈ ਜਾਂਦੀ। ਉਹ ਤਾਂ ਹੋਰ ਉਹਨਾਂ ਦਾ ਲੈ ਪਿੱਛੇ ਕਰ ਦੇਣਾ ਹੈ, ਫੇਰ ਮੈਂ ਤਾਂ ਹੀ ਚੱਲ ਨਹੀਂ ਸਿੱਧੀ ਹੋਈ।
ਆ ਗਏ ਜੀ।
ਆ ਗਏ।
ਚਲੋ ਜੀ।
ਪੈ ਜੀ
ਆ ਡਿੱਕ ਗਲਤ ਲਵਾਇਆ ਹਨਾ, ਇੱਧਰਲੇ ਪਾਸੇ ਲਵਾਉਣਾ ਸੀ।
ਉਹ ਹੋਰ ਉਹ ਪੈ ਜਾ ਫੇਰ। ਉਹ ਮਾਂ ਲਾ ਦੇਣਾ ਬਾਈ ਯਾਰ, ਕੱਲ ਨੂੰ ਕਿਹੜਾ ਇੱਥੇ ਸੇਵਾ ਵੀ ਕਰਨੀ। ਉਹ ਰਹਿ ਜਾਣਗੇ, ਉਹ ਫੇਰ ਲਾ ਦਾਂਗੇ ਕੱਲ ਨੂੰ ਥੱਲੇ ਵਾਲੇ। ਜਿਹੜਾ ਕੰਮ ਨਿਬੜਦਾ ਤਾਂ ਨਿਬੜਿਆ, ਘਾਹ ਵਾਲਾ ਨਿਬੇੜ ਦੇ, ਇਹਦੇ ਨਾਲ ਨਾਲ ਗੇੜਾ ਲਾ ਦੀ ਫਿਰ ਕੱਲ ਨੂੰ ਲੱਗਣਾ। ਮੀਂਹ ਪੈ ਗਿਆ ਨਾ, ਮੈਂ ਚੌਲ ਚੂਲ ਖਾ ਕੇ ਫੇਰ 10 ਮਿੰਟਾਂ 'ਚ ਚੱਕਾਂਗੇ ਤਾਂ ਉਹ ਉੱਥੇ ਫੇਰ ਨਾ ਨਾ ਮੈਂ ਬਹੁਤਾ ਨਹੀਂ ਬਾਹੂ ਫੇਰ ਉਹ ਆਨਲਾਈਨ ਸਵੇਰੇ ਆਏਗਾ, ਸਵੇਰੇ ਆਏਗਾ ਉੱਥੇ ਦੁਕਾਨ ਤੇ।
ਹੈਂ, ਸਵੇਰੇ ਉੱਠੀ ਆਵਾਂ ਕੋਈ।
ਹਾਂ, ਉੱਥੇ ਆ ਜੀ, ਅਜੇ ਕਿ ਸੱਤ ਆ ਜੀ। ਦਾੜੀ ਨੀਵੀਂ ਕਰ ਲਾ ਬੱਲੇ ਬੱਲੇ।
ਲੈ।
ਬੀਬੀ ਦਾ ਕੀ ਕਰਦੇ ਹਾਂ? ਹਾਂ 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 ਹਾਂ। ਵਿੱਚੀ ਚੌਕ ਜੀ ਬੰਦ ਹੀ ਕਰ ਦੇ, ਚੌਲ ਚੂਲ ਖਾ ਕੇ ਫੇਰ ਹੀ ਆਏ। ਚੌਲ ਲਿਆਂਦੇ ਆ,
ਹਾਂ,
ਲੈ ਟੱਕਣਾ ਪਿਆ ਉੱਥੇ ਲੈ ਚੱਲ ਆ ਕਾਗਜ਼ ਧਰ ਲੈ।
ਉਹ ਫਿਰਦਾ ਉੱਤਮ ਕੱਦੂ ਚ ਭੱਜਿਆ।
ਆ ਵੀ ਕੰਡ ਚੀਕਦੀ ਕਰੀ ਗੱਲ ਚੱਲ ਜੀ।
ਇਹ ਬਾਉਣ ਵਾਲਾ ਰਹਿੰਦਾ ਸੀ।
ਮੀਂਹ ਪੈ ਪੈ ਕਰੜਾ ਹੋ ਗਿਆ।
ਅੱਛਾ, ਦੁਬਾਰਾ ਪਾਉਨੇ ਹੋ।
ਉਹ ਝੋਨੇ ਵਿਧੀ ਨਾ ਉਧਰ ਦੀ ਆ। ਚੱਲ ਆਇਆ, ਆਪਾਂ ਫੇਰ ਚਲਾਵਾਂਗੇ। ਚੱਲ ਉੱਥੇ ਚੱਲੀਏ, ਖਾ ਪੀ ਕੇ ਆਈਏ ਚੌਲ ਚੂਲ। ਉਧਰ ਹੀ ਵਗ ਚੱਲ, ਉਧਰ ਹੀ ਵਗ ਚੱਲ।
ਹੈਂ, ਫਿਰ ਗੱਡੀ 'ਚ ਨਹੀਂ ਬੈਠੇ ਜਾਣਾ ਪੁੱਤ। ਟਰੈਕਟਰ ਤੇ ਤਾਂ ਪਾਪਾ ਲੇਟ ਆਊਗਾ ਹਜੇ ਹਨਾ।
ਟਰਾਲੀ ਜਾਣਾ ਪਊ ਘੰਟੇ ਨੂੰ ਆਏਂਦੀ ਹੋ ਜਾ ਉਧਰ। ਚੱਲ ਚੱਲ ਗਿਆ ਜਾ।
ਕਿੱਥੇ ਲੇਟੇਗਾ?
ਥੱਲੇ ਤੇਰੇ ਦੂਜਾ ਕੱਛਾ ਹੈਗਾ ਪਾਇਆ, ਦੂਜਾ ਕੱਛਾ ਹੈਗਾ ਪਾਇਆ, ਫੇਰ
ਕੁਛ ਕਰੀ ਆ ਯਾਰ, ਮਰਜ਼ੀ ਹੈ ਤੇਰੀ।
ਲੇਟ ਲਾ।
ਕਿੱਧਰ ਦੀ ਚੱਲੀਏ? ਐਂ ਚੱਲੀਏ,
ਹੋਰ ਪਾਣੀ ਹੋਊਗਾ ਪੁੱਤ, ਰਹਿਣ ਦੇ।
ਐਂ ਚੱਲੀਏ, ਐਂ ਚੱਲੇ ਕੇ ਐਂ ਦੀ ਜਾਣਾ।
ਹੂੰ ਮੈਂ ਤਾਂ ਖਾਲ ਵਿੱਚ ਦੀ ਵਗ ਲੰਘ ਜਾਂਦੀ ਆ, ਮੈਂ ਵਿੱਚ ਦੀ ਜਾਊਂਗੀ ਇਹਦੇ ਖਾਲ ਚ ਦੇ।
ਚੱਲ ਚੱਲ ਚੱਲ। ਕਿਹਦੇ?
ਆਜੋ।
ਉਹ ਤੂੰ ਫੋਨ ਨਾ ਡੇਗ ਲਈ।
ਨਹੀਂ ਦੇਖਦੀ, ਤੁਸੀਂ ਡਰਾਓ ਨਾ ਪਲੀਜ਼।
ਆ ਚੱਲੀਏ, ਆ ਵੇਖ।
ਖੜ ਜੋ।
ਆ ਜਾ,
ਹਾਏ ਓਏ, ਸਵਰਗੀ ਆ ਇੱਥੇ ਦਾ।
ਉਹਦਾ ਬੋਲ ਲੈ ਲੈ, ਉਹਨੂੰ ਨਹੀਂ ਸੁਣਦਾ ਹੈਗਾ। ਲੰਘ ਜਾ ਉੱਧਰ, ਤੂੰ ਵੀ ਲੰਘ ਕੇ ਨਹੀਂ ਲੱਟ ਦੇਗਾ ਸਭ।
ਰੁਕ ਜਾ,
ਠੰਡਾ ਬਹੁਤ ਆ ਉੱਧਰ।
ਰੁਕਿਓ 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 ਰੁਕਿਓ।
ਆਇਆ ਆ।
ਲੈ ਰੁਕਦੇ ਨਹੀਂ ਹੈਗੇ। ਹਾਂ ਨਹੀਂ ਲਿਟਣਾ, ਰੁਕਦੇ ਕਿਉਂ ਨਹੀਂ?
ਚਲੋ ਐਵੇਂ ਹਾਂ ਪ੍ਰਦੀਪ, ਇਹ ਵਧੀਆ ਲੱਗ ਜੇ ਨਾ? ਹੈਂ, ਵਧੀਆ ਲੱਗ ਜੇ। ਦੋ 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 ਡੱਕੇ ਨੇ ਯਾਰ, ਮੱਚਦੀ ਨਹੀਂ ਫਿਰ ਸਾਡੀ ਲਾਈ।
ਦੋ
ਹੁਣ ਤਾਂ ਮੀਂਹ ਪਈ ਜਾਂਦਾ।
ਉਹ ਤਾਂ ਠੰਡੀ ਹੈ ਖੈਰ।
ਲੈ ਲੈ ਲੈ, ਦੇਖ ਤਾਂ ਸਹੀ।
ਉਹ ਕੱਛੂ ਵਾਂਗੂ ਕਰੀ ਜਾਂਦਾ।
ਐ ਨਾ ਲੇਟ ਭਾਈ, ਐ ਫਾਇਦਾ ਨਹੀਂ ਕੋਈ।
ਹਾਂ, ਸਹੀ ਗੱਲ ਹੈ।
ਲਾ ਫਿਰ ਭਾਈ, ਟਰਾਲੀ ਤੇ ਜਾਣਾ ਪਊ। ਬਾਗ ਜੀ ਚੰਗਾ।
ਟਰਾਲੀ ਤੇ ਜਾਣਾ ਪਊ ਫਿਰ ਤੈਨੂੰ।
ਲੇਟ ਲਾ,
ਚੱਲ ਠੀਕ ਆ, ਲਿਟ ਲਾ
ਲੇਟ ਲਾ। ਲੇਟ ਬਹੁਤ ਹੋ ਗਏ ਤੁਸੀਂ।
ਬਈ। ਫਿਰ ਮੱਝ ਕੇ ਆਏ ਆ।
ਮੇਰੇ ਕੋਲ ਵੀ ਉਹ ਰਹਿ ਗਏ ਚਾਰ ਗੇੜੇ। ਇੱਕ ਤਾਂ ਹੋ ਗਿਆ, ਨਹੀਂ ਬੜਾ।
ਕੌਣ ਬਹਿ ਗਿਆ?
ਨਹੀਂ, ਚੱਲ।
ਆਹਾ ਹਾ, ਨਜ਼ਾਰਾ ਤੇ ਨਹੀਂ ਹੈਗਾ।
ਉਹ ਫੋਟੋ ਰਹਿ ਗਿਆ ਨਾ ਮੈਂ।
ਆ ਨਜ਼ਾਰਾ ਕਿਤੇ ਨਹੀਂ ਹੈਗਾ। ਮੇਰੀਆਂ ਚੱਪਲਾਂ ਸੀ ਇੱਥੇ ਆ ਪਈਆਂ। ਇਹ ਲਾਈਟ ਆ ਰਹੀ ਹੈਗੀ,
ਹੋਰ ਹੁਣ
ਨਹਿਰ ਆ ਗਈ।
ਨਹਿਰ ਚ ਹੈਗਾ ਪਾਣੀ
ਕਿੰਨਾ ਗਾ
ਵਾਧੂ। ਆਇਆ
ਫੜਿਓ, ਇੱਧਰ ਦੀ ਹੋਈਏ।
ਹਾਂ, ਮੇਰੇ ਚੱਪਲਾਂ ਟੁੱਟ ਗਈ।
ਟੁੱਟ ਗਈ। ਚੱਲ ਕੋਈ ਨਹੀਂ।
ਮੇਰੇ ਕੋਲ ਵੀ ਉਹ ਰਹਿ ਗਏ ਚਾਰ ਗੇੜੇ ਬਸ। ਚੱਲ
ਨਾ
ਚੱਲ।
ਕੀ ਕਰਦਾ ਤੂੰ?
ਹੁਣ ਦੇ
ਪਾਣੀ ਚ ਨਾ ਸਿੱਟਦੀ।
ਪਾਪਾ ਮੈਨੂੰ ਸੁੱਟ ਦੂਗਾ। ਉਹਦੇ ਦੀ ਗੋਰੀ ਸਾਡਾ ਹਾਲ ਪੁੱਛਦੀ।
ਹਾਂ ਹਾਂ,
ਭਾਂਡੇ ਉੱਥੇ ਪਏ ਨੇ ਵਾਧੂ
ਉੱਤਮਾ ਜਾ ਲੈ ਕੇ ਆ।
ਹੈ ਨੀ?
ਜਾ ਲੈ ਕੇ ਆ।
ਕੋਈ ਨਹੀਂ, ਅਸੀਂ ਖਾਲੀ ਹੋ ਜਾਣਗੇ। ਆਹ ਰਹਿ ਗਈ ਡੈਡੀ ਜੀ, ਆਹ
ਉਹਨੇ ਭੋਰਾ
ਇਹ ਐਂ ਤਾਂ ਚੜਾ ਦਿਓ, ਕੱਲ ਨੂੰ ਚੜਾ ਦਿਓ।
ਨਾ ਹੁਣ ਚੜਾ ਦੇ।
ਇਹਨਾਂ ਨੂੰ ਤਾਂ ਪਾ
ਉਹ ਇਧਰ ਮੋਟਰ ਨੇ ਕੀ ਪਤਾ
ਪਾ ਦੇ।
ਆਹ ਕਰਦੇ ਮਾੜਾ ਜਿਹਾ, ਇੰਨੀ ਕੀ ਕਰਦੇ ਆਹੀ ਲੱਗੀ।
ਕਰਦੇ ਨਾ ਯਾਰ, ਕਿਉਂ ਤੂੰ ਦਿਮਾਗ ਹੋਰ ਇਹਦਾ ਸਾਰਾ ਹੀ ਪਿਆ ਏਰੀਆ।
ਸਵੇਰੇ ਚੱਕ।
ਚੱਕ ਕੇ ਲਿਆ ਪੁੱਤ।
ਕੱਖ ਚੱਕਣੇ ਆ ਉਸੇ ਉੱਤਾ।
ਇਹ ਕਿਹਦਾ ਫੋਨ ਹੈ?
ਬਾਈ ਮਾਰਾ ਹੋਰ ਬਣਾ ਦਈਏ ਤਾਂ ਇਹ ਦਵਾਈ ਕਰਨ ਵਾਲੀ ਬੱਚੀ ਉਹ ਤਾਂ ਆ ਸਾਰੇ ਚ ਲਈ ਬੈਠਾ, ਮੈਂ ਕੱਖ ਵੱਢ ਲੈਣਾ।
ਇੱਥੇ
ਉਹ ਸਾਰੀ ਪਰਾਂ ਲਈ ਬੈਠਾ।
ਦੇਖ ਤਾਂ ਦਿੱਤੀ, ਅੱਜ ਕਾਹਤੋਂ ਪਾਣੀ ਛੱਡ ਰੱਖਿਆ?
ਉਹਨੂੰ ਕੀ ਸੁਣਦਾ?
ਡੈਡੀਆਂ ਪਈਆਂ ਸੀ।
ਸਾਨੂੰ ਕੀ ਸੁਣਦਾ?
ਡੈਡੀਆਂ ਪਈਆਂ ਸੀ।
ਕੱਲ ਨੂੰ ਆਈ 12 ਵਜੇ ਤੱਕ ਪੜ ਕੇ ਨਾ ਮੈਂ ਤਾਂ ਲਾਈਟ ਆ ਜੂ।
ਨਾਲੇ ਬੱਟਾਂ ਵਿੱਚ
ਪਰਸੋਂ ਨੂੰ ਐਤਵਾਰ ਤਾਂ ਹੈਗਾ।
ਬੱਟਾਂ ਵਿੱਚ ਵਾਇਆ ਕਰਨਾ ਛੱਡਣ ਵਾਲਾ।
ਪਰਸੋਂ।
ਮੈਂ ਕਹਿੰਦਾ ਦਰਦ ਵਾੜ।
ਪਰਸੋਂ ਨੂੰ ਲਾ ਦੋਗੇ ਬਈ?
ਨਹੀਂ, ਫਿਰ ਉਹ ਇੱਕ ਦੋ ਦਿਨ ਰੋਕੇ ਲਾ, ਬਹੁਤ ਛੋਟੀ ਹੋਈ। ਉਹ ਸਾਡਾ ਉਧਰ ਕਿੱਲੇ ਦੋ ਕਿੱਲੇ ਰਹਿ ਗਏ ਲਾਉਣ ਲਈ।
ਅੱਛਾ।
ਉਹ ਲਾ ਕੇ ਮੈਂ ਥੋੜੀ ਆਵਾਂ ਇੱਕ ਦਿਨ ਉਧਰ ਲਾ ਕੇ ਫਿਰ ਸਾਰਾ ਨਿਬੇੜ ਦਾਂਗੇ। ਆ ਇੱਧਰ ਇੱਧਰ ਰਹਿ ਗਿਆ। ਆਹ ਲੱਗ ਜੂ ਸਵੇਰੇ, ਇੱਕ ਉਹ ਖੱਤਾ ਲਾ ਦਾਂਗੇ। ਇੱਕ ਰਹੂਗਾ। ਉਹ ਬਠਿੰਡੇ ਵਾਲਿਆਂ ਦੇ ਲਾਏ ਨੇ ਹੈਗੇ, ਬਹੁਤ ਵਾਲਾ ਥਾਂ ਰਹਿੰਦਾ ਉਹਨਾਂ ਦਾ।
ਐ ਨਹੀਂ ਹੁੰਦਾ।
ਹੈਲੋ ਗਾਇਸ,
ਇਹ ਤੂੰ ਫੋਨ ਡੇਗੂਗਾ ਇਹ।
हेलो गाइस, तो आज हमारा ये न्यू व्लॉग। ਕਿੱਡੀ ਲੰਬੀ ਹੁੰਦੀ ਆ ਇਹ।
ਭਰ ਜਾਂਦੇ ਚ ਵੀ ਟਿਕਾ ਦਾਂਗੇ, ਪੱਠੇ ਵੱਢ ਲਾ ਤੂੰ, ਕੁਛ ਨਾ ਕਰ। ਆ ਡੈਡੀ ਛੱਡ ਦੇ ਯਾਰ।
ਨਹੀਂ ਨਹੀਂ।
ਮੁੰਡੇ ਨੇ ਚੌਲ
ਹੁਣ ਤਾਂ ਤੇਰਾ ਕਿਤਾਬ।
ਬਸ ਬਾਹਰ ਟਾਈਮ
ਖੜ ਜਾ, ਚੱਲਦੇ ਮੰਮੀ, ਚੱਲ ਵੜੋ।
ਚੱਲਣਾ 2 ਮਿੰਟ।
ਨਹਿਰ ਚ ਨਹਾਉਂਗਾ ਚਪਕ ਚਪਕ।
ਡੈਡੀ ਪੱਧਰ ਕਰ।
ਨਹਿਰ ਚ ਨਹਾਊਂ, ਨਹਿਰ ਚ।
ਕੇ ਖੜ ਜਾ।
ਸਾਨੂੰ ਕੋਈ ਚੱਕਰ ਨਹੀਂ ਹੈਗਾ।
ਪਾਪੇ ਨਾਲ ਨਹਾਉਂਗਾ ਨਹਿਰ ਚ ਛਪਕ ਛਪਕ ਕਰਕੇ।
ਆਉਣਾ ਨਹੀਂ ਹੋਰੇ।
ਮੁੜਕਾ ਹੀ ਪੁੰਜਿਆ ਤੇਰਾ, ਹੋਰ ਦੱਸ।
ਆ ਜਾਣਾ।
ਆ ਫੇਰ
ਤੈਨੂੰ ਕਿੱਲੇ ਖਾਣੇ ਖਾ ਲਈ
ਹੋਰ ਨਾਲ ਜਿੱਤੀ ਓਏ।
ਖੜ ਜਾ ਪੁੱਤ, ਰੁਕ ਜਾ।
ਢੱਕਣ ਵਿੱਚ ਨਾ ਪੱਲਾ ਵਾਧੂ ਪਏ ਨਾ ਲੈ ਲੈ।
ਢੱਕਣ ਜਿਹੇ ਚ ਖਾਣਾ।
ਤੁਸੀਂ ਖਾ ਲਓ ਢੱਕਣ ਚ।
ਖਾਨੇ ਆ ਆਪ ਤੇ ਨਾ ਦੇਣਾ ਪੈ ਜੇ। ਉਹ ਚਾਚਾ ਆ ਗਿਆ, ਉਹ ਵੀ ਖਾਊਗਾ।
ਹਰ ਉਤਨਾ ਧੱਕੇ ਨਾ ਮਾਰ।
ਚਲੋ ਯਾਰ।
ਚੱਲਦੇ ਆ, 2 ਮਿੰਟ ਰੁਕ ਜਾ।
ਚਾਚੇ ਨੇ ਵੀਡੀਓ ਬਣਾ।
ਤੂੰ ਵਗ ਜਾ। ਨਹਿਰ ਚ ਨੂੰ 2 ਮਿੰਟ ਰੁਕ ਜਾ।
ਸਤਿ ਸ੍ਰੀ ਅਕਾਲ ਚਾਚਾ।
ਚਾਵਲ ਖਾ ਲਾ, ਆ ਜਾ।
ਚੌਲ ਖਾ ਲਾ ਚਾਚਾ, ਠੀਕ ਆ?
ਸਤਿ ਸ੍ਰੀ ਅਕਾਲ ਚਾਚਾ।
ਚਾਵਲ ਖਾ ਚਾਚਾ।
ਚੌਲ ਸਵਾਦ ਲੱਗੇ? ਵਧੀਆ ਲੱਗੇ?
ਹਾਂ, ਵਧੀਆ ਬਣੇ।
ਮੈਂ ਟੇਸਟੀ ਬਣੇ। ਤੂੰ ਸੇਵਕਾ ਕੁਛ ਨਾ ਕਰੋ ਚ ਪਾਣੀ ਵੱਢ ਕੇ ਦਵਾਈ ਤੂੰ ਖਾਲ ਸੁੱਟ ਕੇ ਨਾ ਇਹ ਚ ਮੈਂ ਤੂੰ ਪੱਠੇ ਵੱਢ ਲਾ।
ਹੈ? ਉਹ ਅੰਕਲ ਨੂੰ ਵੀ ਕਹਿ ਦਿੰਦੇ ਖਾ ਲੈਂਦਾ।
ਹਾਂ ਕਹੇ ਨਾ ਖਾ ਲੂਗਾ।
ਉਹ ਅੰਕਲ ਆਹ ਮੈਂ ਖਾ ਜਾਂਦਾ।
ਦਵਾਈ ਤਾਂ ਦੇ ਦਾਂਗੇ ਤਾਂ ਮੈਂ ਸੁਣੂਗਾ ਉਹਨੂੰ ਉਦੋਂ। ਉਹਦਾ ਸਮਾਧੀ ਸਮੁੱਧੀ ਲਾਊ ਪਹਿਲਾਂ, ਫੇਰ ਕਿੱਥੇ ਖਾਊ।
ਉਹਨਾਂ ਨੂੰ ਸਾਰੇ ਭੱਜ ਲੋ ਖਾ ਕੇ, ਜਦੋਂ ਨੂੰ ਆ ਉਹ ਕੱਲਾ ਬਹਿ ਕੇ ਖਾ ਕੇ ਛੇਤੀ ਮੁੜ ਜੂਗਾ।
15 15 ਮਿੰਟ ਉਹ ਜਾਂਦਾ, ਕਿੱਧਰ ਜਾਂਦਾ ਉਹ?
ਉਹ ਕਹਿੰਦਾ ਮੈਂ ਮੋਟਰ ਤੇ ਨਹਾਉਣਾ ਜਾ ਕੇ। ਅਸੀਂ ਵੀ ਜਾਂਦੇ ਆ ਉੱਥੇ ਹੀ।
ਨਹਾ ਲੈਂਦਾ ਨਹਿਰ ਚ।
ਨਹੀਂ ਪਤਾ ਉਹ ਤਾਂ ਵੀ 5 ਵਜੇ ਗਏ। 5, 5:30 ਵਜੇ ਬੜੇ ਆਪਾਂ ਲਗਾਏ।
ਨਹੀਂ ਕੀ ਕਹਿੰਦਾ
ਉਹਦੇ ਉਹ ਦੇਖੋ ਮਾ ਵੀਡੀਓ ਨਾ ਭਰ ਦੇ ਨੱਕੇ ਨਾ ਚੜਾਓ।
ਉਹ ਅਮਰੀਕਾ ਵੀ ਨਹੀਂ ਆਦੋ ਬੜਿਓ।
ਜਾਓ ਵੇਖ ਲਾ ਕੇ ਤੁਹਾਡੇ।
ਗਾਹਾਂ ਵੀ ਕੱਢਣਾ ਇਹ ਪਾਣੀ ਨਾ ਹੋਇਆ ਚੱਲ ਤੂੰ ਹੀ ਲੈ ਪਾਣੀ।
ਉਹ ਬਾਈ ਨੇ ਨਹੀਂ ਖਾਦੇ ਹੈਗੇ, ਇੱਕੋ ਬਾਈ ਬੈਠਾ ਮੋਟਰ ਤੇ।
ਉਹ ਕਹਿੰਦੇ ਮੇਰੀ ਵੀਡੀਓ ਨਾ ਭਰ ਲੈ।
ਐ ਤਾਂ ਨਹੀਂ ਖਾਦੇ ਹੈ? ਝੂਠ ਮਾਰਦੀ।
ਕਿਵੇਂ?
ਲੈ ਕੱਲ ਮੈਂ ਨੈਟ ਤੇ ਚੜਾ ਦੂਗੀ।
ਔਰ ਆਇਆ ਭੇਜੇ ਬਾਹਰਲੇ ਮੁਲਕ।
ਕਿਹੜੇ ਦੇ ਘਰ ਵਾਲਾ ਇਹਨਾਂ ਚੋਂ?
ਇਹਦਾ।
ਭੈਣੇ ਤੇਰੇ ਘਰ ਵਾਲੇ ਨੇ ਕਿਉਂ ਨਹੀਂ ਖਾਦੇ?
ਉੱਥੇ ਹੀ ਬੈਠ ਜਾ, ਬਣਾ ਲਿਆ ਵੀਡੀਓ।
ਉਹ ਆਇਆ ਇਹਨੂੰ ਅਮਰੀਕਾ ਭੇਜੀਏ।
ਕਮਾਲ ਦਾ ਬੰਦਾ, ਉਹ ਉੱਥੇ ਹੀ ਬਹਿ ਗਿਆ, ਸਾਰਿਆਂ ਨੇ ਉਰੇ ਆ ਕੇ ਖਾਧੀ ਆ।
ਉਹ ਵੀਡੀਓ ਨਹੀਂ ਪਿਆ।
ਹੈ ਸੰਗ ਗਿਆ ਭੈਣੇ?
ਨਾ ਊਂ ਹੀ ਨਹੀਂ ਆਇਆ।
ਭੈਣ ਨੂੰ ਪਤਾ ਹੋਣਾ।
ਬੰਦੇ ਘਟ ਗਏ, 8 ਹੀ ਰਹਿ ਗਏ।
ਹਾਂ, ਐਤਕੀ ਤੁਸੀਂ ਟੀਮ ਗੱਜੂ ਹੁਣੀ ਨਹੀਂ ਹੈਗੇ ਤੁਹਾਡੇ ਨਾਲ ਐਤਕੀ।
ਹਾਂ, ਗੱਜੂ ਐਤਕੀ ਅੱਡ ਗਿਆ ਹੈਗਾ।
ਇੱਕ ਤਾਂ ਉਹ ਭੱਜ ਗਏ ਨੇ।
ਇਹ ਕੀ ਗੱਲ, ਅੱਡ ਕਾਹਤੋਂ ਹੋ ਗਿਆ? ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੂਗੀ। ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰਦੇ ਆ। ਇਹਦਾ ਨੈਕਸਟ ਪਾਰਟ ਅਗਲੇ ਬਲੌਗ ਦੇ ਵਿੱਚ ਸ਼ੇਅਰ ਕਰਾਂਗੇ ਤੁਹਾਡੇ ਨਾਲ। ਤੁਹਾਨੂੰ ਖੇਤ ਦੀ ਵੀਡੀਓ ਕਿਵੇਂ ਲੱਗੀ, ਕਿਵੇਂ ਲੱਗਿਆ ਮਾਹੌਲ ਸਾਰਾ, ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ ਤੇ ਵੀਡੀਓ ਲਾਈਕ, ਸ਼ੇਅਰ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ।